ਸਿੱਖਾਂ ਦੀ ਆਵਾਜ਼ Satluj TV ਤੁਹਾਡਾ ਸਵਾਗਤ ਕਰਦਾ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਗੱਲਬਾਤ ਕਰਾਂਗੇ ਮੋਹਾਲੀ ਦੇ ਵਿੱਚ ਲੱਗੇ ਹੋਏ komi insaf morcha ਦੇ ਬਾਰੇ, ਕਿਉਂਕਿ ਇਸ ਮੋਰਚੇ ਦੀ ਆਵਾਜ਼ ਹੁਣ ਸੁਪਰੀਮ ਕੋਰਟ ਤੱਕ ਵੀ ਪਹੁੰਚ ਗਈ ਹੈ ਤੇ ਸੁਪਰੀਮ ਕੋਰਟ ਨੇ ਮੋਰਚੇ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਹੈ। ਕੀ ਫੈਸਲਾ ਸੁਣਾਇਆ ਹੈ, ਸੁਪਰੀਮ ਕੋਰਟ ਦੇ ਵਿੱਚ ਕੀ ਸੁਣਵਾਈ ਹੋਈ ਹੈ, ਮੋਰਚਾ ਕਿਵੇਂ ਚੱਲ ਰਿਹਾ ਹੈ, ਕਿੰਨੀ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਹੈ, ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਅੱਜ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੋਰਚੇ ਦੇ ਕਨਵੀਨਰ pal singh france ਨੇ। ਸਰ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਕਮਲਜੀਤ ਕੌਰ ਜੀ, ਸਤਲੁਜ ਦੀ ਜਿਹੜੀ ਟੀਵੀ ਦੀ ਪੂਰੀ ਸਮੁੱਚੀ ਟੀਮ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ, ਸੁਪਰੀਮ ਕੋਰਟ ਦੇ ਵਿੱਚ ਮੋਰਚੇ ਦਾ ਜਿਹੜਾ ਕੇਸ ਹੈ ਉਹ ਪਹੁੰਚਿਆ। ਸਭ ਤੋਂ ਪਹਿਲਾਂ ਤੇ ਇਹ ਜਾਣਨਾ ਚਾਹਾਂਗੇ ਕਿ ਸੁਪਰੀਮ ਕੋਰਟ ਦਾ ਰੁਖ ਕਿਹਨੇ ਕੀਤਾ ਸੀ ਤੇ ਅੱਗੋਂ ਮੋਰਚੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੀ ਫੈਸਲਾ ਸੁਣਾਇਆ ਹੈ?
ਇਹ ਜੀ ਪੰਜਾਬ ਸਰਕਾਰ ਤੇ ਯੂਟੀ, ਜਿਹੜਾ ਮੋਰਚਾ ਹੈ ਬਾਰਡਰ ਤੇ ਹੈ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਸ਼ੈੱਡ ਹੈ, ਇਹ ਪੈਂਦੀ ਹੈ ਯੂਟੀ ਚੰਡੀਗੜ੍ਹ ਵਿੱਚ। ਜਿਹੜੀ ਦੂਸਰਾ ਪਿਛਲਾ ਹਿੱਸਾ ਵਾ, ਉੱਥੋਂ 100 ਗਜ ਲਾ ਲਓ, ਉਹ ਪੈਂਦਾ ਵਾ ਪੰਜਾਬ ਦੇ ਵਿੱਚ। ਇਹ ਯੂਟੀ ਤੇ ਪੰਜਾਬ ਦੋਵੇਂ ਗਏ ਸੁਪਰੀਮ ਕੋਰਟ। ਇਹਨਾਂ ਜਾ ਕੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੋਰਚਾ ਚੁਕਾਉਣਾ ਬਹੁਤ ਔਖਾ। ਬੇਸ਼ੱਕ ਇੱਥੇ ਗਿਣਤੀ ਘੱਟ ਹੈ, ਲੋਕਾਂ ਦੀ ਜਿਹੜੀ ਹੈਗੀ ਮਾਨਸਿਕਤਾ ਉਹਦੇ ਨਾਲ ਜੁੜੀ ਹੋਈ ਹੈ। ਕਿਸਾਨ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ, ਸਾਰੀਆਂ ਨਿਹੰਗ ਜਥੇਬੰਦੀਆਂ ਸਾਥ ਦਿੰਦੀਆਂ ਨੇ। ਤੇ ਇੱਕ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਵੀ ਪੂਰੀ ਸਮਝ ਆ ਵੀ ਬਹੁਤ ਵੱਡੇ ਪ੍ਰੋਗਰਾਮ ਹੋ ਚੁੱਕੇ ਨੇ ਪਿਛਲੇ ਸਾਲ 26 ਜਨਵਰੀ ਦਾ, ਪਿਛਲੇ ਸਾਲ 15 ਅਗਸਤ ਦਾ, ਜਾਂ 7 ਜਨਵਰੀ ਦਾ ਇਸ ਸਾਲ ਦਾ, ਜਾਂ 11 ਦਾ, ਜਾਂ 20 ਜਨਵਰੀ ਨੂੰ ਅਸੀਂ ਐਲਾਨ ਕੀਤਾ ਪੰਜ ਟੋਲ ਪਲਾਜ਼ਿਆਂ ਦਾ, ਲੋਕਾਂ ਨੇ ਆਪ ਹੀ ਕਰਤੇ, ਆਪ ਮੁਹਾਰੇ 20 ਟੋਲ ਪਲਾਜ਼ੇ, ਇਹ ਉਹਨਾਂ ਨੂੰ ਪਤਾ। ਤੇ ਡਿਸਿਪਲਿਨ ਵਿੱਚ ਮੋਰਚਾ ਚੱਲ ਰਿਹਾ ਵੀ ਜੇ ਇਹਨਾਂ ਨਾਲ ਕੋਈ ਅਸੀਂ ਵਧੀਕੀ ਕੀਤੀ ਤੇ ਹੋ ਸਕਦਾ ਕੋਈ ਨੁਕਸਾਨ ਹੋਵੇ। ਇਸ ਕਰਕੇ ਇਹ ਦੋਵਾਂ ਪ੍ਰਸ਼ਾਸਨ ਨੇ ਹਾਈ ਸਾਨੂੰ ਮਨਾਉਂਦੇ ਰਹੇ, ਸਾਡੇ ਵਾਸਤੇ ਬਹੁਤ ਦਬਾਅ ਵੀ ਪਾਇਆ, ਸਾਨੂੰ ਇੱਥੋਂ ਤੱਕ ਵੀ ਕਿਹਾ ਵੀ ਡਿਬਰੂਗੜ੍ਹ ਜੇਲ੍ਹ ਦਾ ਵੀ ਤੁਹਾਨੂੰ ਪਤਾ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਡੇ ਤਾਂ ਕਛਹਿਰਾ ਪਰਨਾ ਗੱਡੀ 'ਚ ਦਾ, ਸਾਨੂੰ ਤਾਂ ਕੋਈ ਫਰਕ ਨਹੀਂ ਹੈ ਨਾ, ਤੁਸੀਂ ਚੱਲੋ ਕੀ ਕਰਨਾ। ਸਾਰੇ ਇਹਨਾਂ ਨੇ ਆਪਣੇ ਜਿਹੜੇ ਸਖਤੀ ਵਾਲੇ ਲਫ਼ਜ਼ ਵਰਤ ਲਏ। ਇੱਥੋਂ ਤੱਕ ਵੀ ਇੱਕ ਆਫੀਸਰ ਨੇ ਕਿਹਾ ਵੀ ਮੈਨੂੰ ਪੰਜਾਬੀ 'ਚ ਵੀ ਆਉਂਦਾ। ਮੈਂ ਕਿਹਾ ਜੀ ਸਾਨੂੰ ਸਾਰੀਆਂ ਭਾਸ਼ਾਵਾਂ ਆਉਂਦੀਆਂ, ਤੁਸੀਂ ਜਿਹੜੀ ਗੱਲ ਕਰਨੀ ਕਰ ਲਓ।
ਅੱਛਾ, ਧਮਕੀਆਂ ਦੇਣ
ਇਹ ਬਿਲਕੁਲ ਹੁੰਦੀ ਆ ਜੀ, ਇਹ ਨਾਰਮਲ ਆ, ਸਾਡੇ ਹਿਸਾਬ ਨਾਲ ਤਾਂ ਨਾਰਮਲ ਇਹ ਕਰਦੇ ਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹ ਸੋਚਿਆ ਵੀ ਮੋਰਚਾ ਅਸੀਂ ਚੁਕਾ ਨਹੀਂ ਸਕਣਾ। ਉਹਨਾਂ ਨੇ ਫਿਰ ਐਪਲੀਕੇਸ਼ਨ ਦਿੱਤੀ ਆ ਜੀ ਸੁਪਰੀਮ ਕੋਰਟ, ਜਿਹਦੀ ਸੁਣਵਾਈ 3 ਮਈ ਨੂੰ ਹੋਈ ਹੈ। 3 ਮਈ ਨੂੰ ਮਾਨਯੋਗ ਅਦਾਲਤ ਨੇ, ਸੁਪਰੀਮ ਕੋਰਟ ਨੇ ਕਿਹਾ ਵੀ ਜੋ ਹਾਈ ਕੋਰਟ ਦਾ ਫੈਸਲਾ 9 ਆਪਣੀ ਅਪ੍ਰੈਲ ਨੂੰ ਹੋਇਆ ਹੋਇਆ, ਇਹ 2024 ਨੂੰ, ਇਹਨੂੰ ਅਸੀਂ ਅਪ੍ਰਵਾਨਿਤ ਕਰਦੇ ਹਾਂ, ਇਹਨੂੰ ਰੱਦ ਕਰਦੇ ਹਾਂ। ਤੇ ਇਹ ਪ੍ਰਸ਼ਾਸਨ ਨੂੰ ਇਹ ਤਰੀਕ ਦੇ ਦਿੱਤੀ ਆ 12 ਜੁਲਾਈ ਦੀ ਜੀ, 12/7 ਤਰੀਕ ਪੈ ਗਈ ਆ ਕਿ ਤੁਸੀਂ ਆਪਣਾ ਪੱਖ। ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਮੋਰਚਾ ਚੁਕਾਉਣਾ ਨਹੀਂ ਤੇ ਜਿਹੜੇ ਪ੍ਰਬੰਧਕ ਇਹਨਾਂ ਨਾਲ ਗੱਲ ਕਰੋ। ਹੈ, ਅਸੀਂ ਵੀ ਇਹ ਰੋਂਦੇ ਸੀ ਵੀ ਤੁਸੀਂ ਜੱਜ ਸਾਹਿਬ ਹੁਣੀ ਅਦਾਲਤ 'ਚ ਫੈਸਲਾ ਕਰ ਦਿੰਦੇ ਆ ਜੀ, ਰਸਤਾ ਚੁਕਾਓ ਜੀ, ਮੋਰਚਾ ਚੁਕਾਓ, ਇਹ ਪੁੱਛਣ ਸਹੀ ਅਸੀਂ ਬੈਠੇ ਕਿਉਂ ਆ? ਸਾਡਾ ਦੁੱਖ ਤਾਂ ਸੁਣਨ ਪਹਿਲਾਂ।
ਜੇ ਉਹ ਸਾਡਾ ਸਹੀ ਹੈ ਤੇ ਦੁੱਖ ਨਿਵਰਤ ਕਰਨ, ਜਾਂ ਅਸੀਂ ਤਾਂ ਸਿੱਧੇ ਰੂਪ 'ਚ ਕਹਿੰਦੇ ਵੀ ਜਾਂ ਤੁਸੀਂ ਕਹਿ ਦਿਓ ਵੀ bandi singh ਸਾਡੇ ਭਾਰਤ ਦੇ ਨਾਗਰਿਕ ਨਹੀਂ, ਛੱਡਣੇ ਹੀ ਨਹੀਂ, ਕੋਈ ਗਲਤ ਕਹੋ, ਜਾਂ ਤੁਸੀਂ ਆਖੋ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਬਣਾਉਣਾ ਹੈ। ਤੁਸੀਂ ਇੱਕ ਗੱਲ ਕਰੋ ਜਿਹੜੀ ਗੱਲ, ਜਦੋਂ ਤੁਸੀਂ ਕਹਿੰਦੇ ਤੁਹਾਡੀ ਜਿਹੜੀਆਂ ਮੰਗਾਂ ਜੈਨੂਅਨ, ਫਿਰ ਮੰਨਦੇ ਕਿਉਂ ਨਹੀਂ? ਕਾਰਨ ਕੀ ਆ? ਚਲੋ ਹੁਣ ਸਾਨੂੰ ਰਾਹਤ ਮਿਲ ਗਈ ਹੈ ਜੀ, ਹੁਣ ਪ੍ਰਸ਼ਾਸਨ ਵੀ ਚਾਹੂਗਾ, ਚਾਹੇ ਉਹ ਯੂਟੀ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਵੀ ਸਾਡੇ ਨਾਲ ਗੱਲ ਕਰੇ, ਕਿਉਂਕਿ ਇੱਕ ਅੜਿੱਕਾ ਬਣ ਗਿਆ ਬਹੁਤ ਤਕੜਾ। ਇੱਕ ਜਿਹੜੀ ਸਾਡੀ ਉੱਥੇ ਜਿਹੜੀਆਂ ਸਾਡੀਆਂ ਮੰਗਾਂ ਵਾ, ਉਹ ਜ਼ਰੂਰ ਉੱਥੇ ਜਿਹੜੀਆਂ ਉਹਨਾਂ ਬਾਰੇ ਗੱਲਬਾਤ ਸੁਪਰੀਮ ਕੋਰਟ ਹੋਏਗੀ ਵੀ ਸਾਡੀਆਂ ਮੰਗਾਂ ਹੈ ਕੀ। ਮੰਗਾਂ ਦੇਖੋ ਸਿੱਧੇ ਜੀ, ਅਸੀਂ ਪੁੱਛਦੇ ਹਾਂ ਸਾਰੇ ਭਾਰਤ ਦੇ ਕਾਨੂੰਨ ਨੂੰ, ਸਾਨੂੰ ਕਾਨੂੰਨ ਦਿਖਾਓ ਵੀ ਬੰਦੇ ਦਾ ਕੇਸ ਹੈਗਾ ਪੰਜਾਬ ਦਾ, ਉੱਤੇ ਦਿੱਲੀ ਵਿੱਚ ਕੇਸ ਕੋਈ ਨਹੀਂ, ਉਹਨੂੰ 7-8 ਲੱਖ ਬੰਦੇ ਨੇ, ਸੰਗਤ ਨੇ ਚੁਣਿਆ ਹੋਇਆ ਜਥੇਦਾਰ ਆ, ਦਿੱਲੀ ਦੇ ਵਿੱਚ ਉਹਨੂੰ 8 ਸਾਲ ਗੈਰ ਕਾਨੂੰਨੀ ਰੱਖਿਆ ਕਿਉਂ? ਘੱਟ ਤੋਂ ਘੱਟ ਉਹਨੂੰ ਪੰਜਾਬ ਜੇਲ੍ਹ 'ਚ ਸ਼ਿਫਟ ਕਰੋ। ਫਿਰ ਉਹਦਾ ਅਧਿਕਾਰ ਕਿਉਂ ਨਹੀਂ ਗਾ ਵੀ ਉਹ ਵੀ ਪੈਰੋਲ ਤੇ ਆਵੇ? ਜੇ ਤੁਸੀਂ ਬੇਲ ਨਹੀਂ ਦੇਣੀ, ਛੱਡਣਾ ਨਹੀਂ, ਪੈਰੋਲ ਦਾ ਹੱਕਦਾਰ ਹੈ। ਇਦਾਂ ਹੀ ਹੈਗਾ ਪਰਮਜੀਤ ਸਿੰਘ ਭਿਉਰਾ, ਉਹਨੂੰ 28 27 ਸਾਲ ਹੋ ਗਏ, ਪੈਰੋਲ ਕਿਉਂ ਨਹੀਂ ਮਿਲਦੀ? ਜਗਤਾਰ ਸਿੰਘ ਤਾਰੇ ਨੂੰ ਕਿਉਂ ਨਹੀਂ ਪੈਰੋਲ ਮਿਲਦੀ? ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਆ ਵੀ ਦੇਖੋ ਇੰਨੀ ਵਾਰੀ ਉਹ ਇੰਨੇ ਚਿਰ ਤੋਂ ਬਾਹਰ ਆ, ਬਿਮਾਰ ਬੰਦਾ, ਉਹਨੂੰ ਕਿਉਂ ਨਹੀਂ ਪ੍ਰੀਮੈਚੁਰ ਤੇ ਛੱਡ ਰਹੇ? ਤੇ ਗੁਰਦੀਪ ਸਿੰਘ ਖਹਿਰਾ, ਉਹਦਾ 34 ਸਾਲ ਦੇ ਕਰੀਬ ਹੋ ਚੱਲੇ, ਉਹਨੂੰ ਕਿਉਂ ਨਹੀਂ ਰਿਲੀਜ਼ ਕਰ ਰਹੇ ਹਨ? ਤੇ ਇਹ ਸਾਡੀਆਂ ਮੰਗਾਂ ਨੇ ਸਿੱਧੀਆਂ ਜਿਹੀਆਂ। ਤੇ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਕਾਨੂੰਨ ਕਿਉਂ ਨਹੀਂ ਬਣਾਉਂਦੇ? ਕਿਉਂ ਨਹੀਂ ਉਸ ਬੰਦੇ ਤੇ ਯੂਏਪੀਏ ਲੱਗਦੀ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਰਦਾ ਤੇ ਕਰਾਉਂਦਾ? ਕਿਉਂ ਨਹੀਂ ਉਹਦੇ ਤੇ ਦੇਸ਼ ਧਰੋਹ ਦਾ ਕੇਸ ਬਣਦਾ? ਦੇਸ਼ ਧਰੋਹੀ ਤਾਂ ਉਹ ਆ ਜਿਹੜਾ ਸਾਰੇ ਸਮਾਜ ਦੇ ਵਿੱਚ ਕੁੜੱਤਣ ਪੈਦਾ ਕਰਦਾ, ਅਰਾਜਕਤਾ ਪੈਦਾ ਕਰਦਾ, ਲੜਾਈਆਂ ਝਗੜੇ ਹੁੰਦੇ, ਪ੍ਰੋਟੈਸਟ ਹੁੰਦੇ, ਨੁਕਸਾਨ ਹੁੰਦਾ, ਉੱਤੇ ਲੱਗਣੀ ਚਾਹੀਦੀ। ਇਹ ਘੱਟ ਤੋਂ ਘੱਟ ਉਹਦੀ ਉਮਰ ਕੈਦ ਦੀ ਪ੍ਰੋਵੀਜ਼ਨ ਚਾਹੀਦੀ ਆ। ਹੁਣ ਉਹ ਛੋਟੀ ਜਿਹੀ ਕੈਦ ਆ, 3 ਕੁ ਸਾਲ ਦੀ, ਉਹ ਸੈਸ਼ਨੀ ਜ਼ਮਾਨਤ ਦੇ ਦਿੰਦਾ, 295 ਧਾਰਾ ਕੀ ਆ। ਇਹ ਸਾਡੀਆਂ ਮੰਗਾਂ ਨੇ, ਇਸ ਜੈਨੂਅਨ ਮੰਗਾਂ ਨੇ, ਸਾਰੇ ਲੋਕਾਂ ਲਈ ਮੰਗਾਂ ਨੇ, ਲੋਕਾਂ ਦੇ ਫਾਇਦੇ ਲਈ ਮੰਗਾਂ ਨੇ, ਕੋਈ ਨੁਕਸਾਨ ਤਾਂ ਹੈ ਨਹੀਂ।
ਮੋਰਚੇ ਵੱਲੋਂ ਸੁਪਰੀਮ ਕੋਰਟ 'ਚ ਕੌਣ ਗਿਆ ਸੀ?
ਮੋਰਚੇ ਵੱਲੋਂ ਸਾਨੂੰ ਇਹ ਦੇਖੋ ਜੀ, ਅਸੀਂ ਤਾਂ ਧਿਰ ਹੀ ਨਹੀਂ ਸੀ ਇੱਥੇ। ਹਾਈ ਕੋਰਟ 'ਚ ਅਸੀਂ ਕੋਈ ਧਿਰ ਨਹੀਂ ਸੀਗੀ। ਧਿਰ ਸੀਗੀ ਜੀ ਇੱਕ ਤਾਂ ਜੇ ਇਸ ਬੰਦੇ ਨੇ ਐਪਲੀਕੇਸ਼ਨ ਦਿੱਤੀ ਵੀ ਰਸਤਾ ਖੋਲੋ, ਦੂਸਰੀ ਧਿਰ ਸੀਗੀ ਵੀ ਜਿਨ੍ਹਾਂ ਨੇ ਰਸਤਾ ਖੁਲਾਉਣਾ, ਉਹਨਾਂ ਨੇ ਜ਼ੋਰ ਨਾਲ ਖੁਲਾਉਣਾ ਚਾਹੇ ਪ੍ਰੇਮ ਨਾਲ ਖੁਲਾਉਣਾ, ਉਹ ਹੈਗੀ ਆ ਦੋਵੇਂ ਸਰਕਾਰਾਂ, ਯੂਟੀ ਤੇ ਪੰਜਾਬ। ਸਾਨੂੰ ਤਾਂ ਧਿਰ ਮੰਨਿਆ ਨਹੀਂ। ਹੁਣ ਅਸੀਂ ਧਿਰ ਬਣਾਂਗੇ ਉਸ ਸੁਪਰੀਮ ਕੋਰਟ ਜਾ ਕੇ, ਅਸੀਂ ਕਵਾਂਗੇ ਵੀ ਆਹ ਸਾਡੀਆਂ ਜਿਹੜੀਆਂ ਮੰਗਾਂ ਕਿਉਂ ਨਹੀਂ ਮੰਨਦੇ। ਹੁਣ ਸਾਨੂੰ ਹੋ ਗਿਆ ਵੀ ਮੋਰਚੇ ਦੀ ਇਹ ਸਮਝ ਲਓ ਬਹੁਤ ਵੱਡੀ ਇੱਕ ਜਿੱਤ ਵੱਲ ਦੇ ਕਦਮ ਵਾ। ਸੁਪਰੀਮ ਕੋਰਟ ਸੁਣੂਗੀ ਸਾਡੀਆਂ ਜਿਹੜੀਆਂ ਬਿਲਕੁਲ ਜੈਨੂਅਨ ਮੰਗਾਂ ਵਾ, ਉਹ ਸਰਕਾਰ ਨੂੰ ਕਹੂਗੀ ਮੰਨੋ, ਕਿਉਂ ਨਹੀਂ ਇਹਨਾਂ ਨੂੰ ਪਰੋਲ ਦੇ ਰਹੇ, ਰੀਜ਼ਨ ਦੱਸਣਗੇ।
ਹਾਂ, ਤੁਸੀਂ ਜਿੱਤ ਦੀ ਗੱਲ ਕਰ ਰਹੇ ਹੋ ਕਿ ਮੋਰਚੇ ਦੀ ਇੱਕ ਬਹੁਤ ਵੱਡੀ ਜਿੱਤ ਮੰਨ ਰਹੇ ਹੋ ਇਹਨੂੰ। Pal singh france ਜੀ, ਇੱਕ ਨਾ ਜਿਹੜੀ ਦੇਸ਼ ਦੀ ਸੁਪਰੀਮ ਕੋਰਟ ਹੈ, ਅਕਸਰ ਉਹਦੇ ਲਈ ਨਾ ਇੱਕ ਸ਼ਬਦ ਵਰਤਿਆ ਜਾਂਦਾ ਸੀ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਤੋਤਾ ਹੈ। ਜੋ ਵੀ ਕੇਂਦਰ ਸਰਕਾਰ ਦੇ ਵੱਲੋਂ ਇਸ਼ਾਰਾ ਹੁੰਦਾ ਹੈ, ਸੁਪਰੀਮ ਕੋਰਟ ਦੀ ਬੈਂਚ ਤੇ ਬੈਠੇ ਜੱਜ ਉਹੀ ਫੈਸਲਾ ਦਿੰਦੇ ਨੇ। ਹੁਣ ਮੋਰਚੇ ਦੇ ਹੱਕ ਦੇ ਵਿੱਚ ਸੁਪਰੀਮ ਕੋਰਟ ਨੇ ਜੋ ਫੈਸਲਾ ਸੁਣਾਇਆ ਹੈ, ਉਸ ਤੋਂ ਬਾਅਦ ਤੁਸੀਂ ਸੁਪਰੀਮ ਕੋਰਟ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਅਸੀਂ ਸੁਪਰੀਮ ਕੋਰਟ ਨੂੰ ਅਸੀਂ ਤੋਤਾ ਕਹਿ ਲਈਏ, ਜੋ ਮਰਜ਼ੀ ਕਹਿ ਲਈਏ, ਸਾਨੂੰ ਇਹ ਪਤਾ ਵੀ ਤੋਤਾ ਕੋਈ ਵੀ ਇਸ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਲਟ ਨਹੀਂ ਬੋਲ ਸਕਦਾ।
ਸਾਡਾ ਜਿਹੜਾ ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗਾ, ਉਹ ਤੋਤੇ ਨੂੰ ਵੀ ਸੋਝੀ ਆ ਜਾਊਗੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਭਲੇ ਦੀ ਗੱਲ ਕਰਾਂ, ਉਹਨੂੰ ਤੋਤੇ ਨੂੰ ਵੀ ਸੋਝੀ ਆ ਜਾਊਗੀ ਵੀ ਜਿਹੜਾ ਇਹ ਅਸੀਂ ਬੈਠੇ ਹੋਏ ਆ, ਜੈਨੂਅਨ ਸਾਡੀਆਂ ਮੰਗਾਂ ਨੇ, bandi singh ਰਿਹਾ ਹੋਣੇ ਚਾਹੀਦੇ ਆ। ਇਹ ਬਿਲਕੁਲ ਸਾਨੂੰ ਯਕੀਨ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਆ, ਉਹਨੇ ਨਿਆਂ ਦਿਵਾਉਣਾ, ਚਾਹੇ ਸੁਪਰੀਮ ਕੋਰਟ ਦੀ ਥਰੂ ਦਵਾ ਦੇਵੇ, ਹਾਈ ਕੋਰਟ ਦੀ ਥਰੂ ਦਵਾ ਦੇਵੇ, ਚਾਹੇ ਕਿਸੇ ਮਿਨਿਸਟਰ ਦੇ ਥਰੂ ਦਵਾ ਦੇਵੇ। ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਪੂਰਾ ਭਰੋਸਾ। ਜਿਹੜੀਆਂ ਦੇਸ਼ ਵਿਦੇਸ਼ ਵਿੱਚ ਸੰਗਤਾਂ ਰੋਜ਼ ਅਰਦਾਸ ਕਰਦੀਆਂ ਬੰਦੀ ਸਿੰਘਾਂ ਰਿਹਾਈ, ਇਹ ਦੇਖੋ ਕਿੱਦਾਂ ਦਾ ਮੋਰਚਾ ਵਾ ਵੀ ਵਰਲਡ ਦੇ ਵਿੱਚ ਕੱਲੇ ਕੱਲੇ ਟੈਲੀਵਿਜ਼ਨ ਤੇ ਗੱਲ ਹੋਣ ਲੱਗ ਪਈ, ਲੋਕ ਸਵਾਲ ਪੁੱਛਣ ਲੱਗ ਪਏ। ਅਸੀਂ ਵੀ ਲੋਕਾਂ ਨੂੰ ਕਹਿੰਦੇ, ਜਿਹੜੇ ਮਿਨਿਸਟਰ ਮੰਤਰੀ ਆਉਂਦੇ, ਉਹਨਾਂ ਨੂੰ ਪੁੱਛੋ ਤੁਸੀਂ, ਜਿਹੜੇ ਐਮਪੀ ਦੀ ਚੋਣ ਲੜਨ ਆਉਂਦਾ ਜਾਂ ਲੈਣ ਆਉਂਦਾ ਤੁਹਾਡੀਆਂ ਵੋਟਾਂ, ਵੀ ਤੁਸੀਂ ਕਿਉਂ ਕੀ ਕੀਤਾ ਹੁਣ ਤੱਕ ਬੰਦੀ ਸਿੰਘਾਂ ਰਿਹਾਈ ਦੀ, ਤੂੰ ਕੀ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕੂ ਕੋਈ ਕਾਨੂੰਨ ਬਿੱਲ ਤੂੰ ਬਣਾਇਆ ਤੇ ਤੂੰ ਤਾਕਤ ਦੇ ਵਿੱਚ ਸੀਗਾ, ਤੁਸੀਂ ਪ੍ਰਸ਼ਾਸਨ ਦੇ ਵਿੱਚ ਜੀ ਜਾਂ ਰਾਜ ਦੇ ਵਿੱਚ ਵਾ, ਤੂੰ ਹਿੱਸਾ ਸੱਤਾ ਭੋਗੀ ਹੈ, ਤੂੰ ਕੀ ਕੀਤਾ ਹੁਣ ਤੱਕ ਦੱਸ। ਲੋਕ ਜਦੋਂ ਇਹ ਸਵਾਲ ਕਰਨਗੇ ਤੇ ਆਪਣੇ ਆਪ ਮਸਲਾ, ਇਹ ਬਹੁਤ ਵੱਡੀ ਉਪਲਬਧੀ ਹੈ। ਇੱਕ ਵੱਡੀ ਉਪਲਬਧੀ, ਕਈ ਵਾਰੀ ਸੋਚਦੇ ਵੀ ਕੀ ਕਰ ਕੀਤਾ। ਤੁਸੀਂ ਦੱਸੋ ਵੀ ਕਿਹੜਾ 16 ਮਹੀਨੇ ਅੱਜ ਤੱਕ ਲੱਗਾ ਇੱਥੇ ਮੋਰਚਾ ਸੜਕ ਰੋਕ ਤੇ ਚੰਡੀਗੜ੍ਹ ਦੀ ਅਪਰੂਵਲ, ਕਿਹਨੇ ਏਡੇ ਵੱਡੇ ਇਕੱਠ ਕੀਤੇ ਡਿਸਪਲਿਨ ਚ? ਅਕਸਰ ਗੁਰੂ ਦੀ ਕਿਰਪਾ ਜਾਂ ਪ੍ਰਬੰਧਕਾਂ ਦੇ ਗੁਰੂ ਮਹਾਰਾਜ ਦੀ ਬਖਸ਼ਿਸ਼ ਜਾਂ ਸੰਗਤਾਂ ਦੇ ਅਸੀਸਾਂ ਸਦਕਾ ਹੀ ਹੋ ਰਿਹਾ। ਉਹ ਦੇਖੋ, ਸੁਪਰੀਮ ਕੋਰਟ ਨੇ ਵੀ ਲਾਤੀ, ਅਸੀਂ ਦੇਖ ਲਓ ਗਏ ਨਹੀਂ। ਗੁਰੂ ਪਾਤਸ਼ਾਹ ਨੇ ਇਦਾਂ ਦਾ ਸਿਸਟਮ ਬਣਾਇਆ ਵਾ ਵੀ ਉਹਨਾਂ ਨੂੰ ਜਾਣਾ ਪੈ ਗਿਆ ਮਜਬੂਰੀ ਵਾਸਤੇ, ਸੁਪਰੀਮ ਕੋਰਟ ਨੇ ਸਟੇ ਲਾ ਦਿੱਤੀ। ਹਾਂਜੀ, ਇਹ ਬਹੁਤ ਵੱਡੀ ਉਪਲਬਧੀ ਹੈ ਜੀ।
ਜੋ ਧਿਰਾਂ ਬਣ ਕੇ ਸੁਪਰੀਮ ਕੋਰਟ 'ਚ ਗਏ, ਸੁਪਰੀਮ ਕੋਰਟ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਬਲਕਿ ਜੋ ਸੁਪਰੀਮ ਕੋਰਟ 'ਚ ਨਹੀਂ ਪਹੁੰਚੇ, ਉਹਨਾਂ ਵੱਲ ਸੁਪਰੀਮ ਕੋਰਟ ਨੇ ਧਿਆਨ
ਉਹ ਗੁਰੂ ਨੇ ਕਿਰਪਾ ਕੀਤੀ। ਬਿਲਕੁਲ, ਹਾਂਜੀ।
ਕਹਿੰਦੇ ਆ ਕਿ ਮੋਰਚੇ ਦੇ ਵਿੱਚ ਨਾ ਪਹਿਲਾਂ ਜਿੰਨਾ ਇਕੱਠ ਨਹੀਂ, ਪਰ ਇੱਕ ਪਾਸੇ ਇਹ ਵੀ ਹੈ ਕਿ ਗੁਰੂ ਦਾ ਜਿਹੜਾ ਕੱਲਾ ਸਿੰਘ ਹੈ, ਉਹ 1.25 ਲੱਖ ਦੇ ਬਰਾਬਰ ਹੈ। ਲੋਕ ਕਹਿੰਦੇ ਨੇ ਕਿ ਮੋਰਚੇ ਦੇ ਵਿੱਚ ਇਕੱਠ ਨਹੀਂ ਹੈ ਪਹਿਲਾਂ ਜਿੰਨਾ, ਮੋਰਚੇ ਦਾ ਪਤਾ ਨਹੀਂ ਕੀ ਬਣੇਗਾ, ਪਰ ਦੂਜੇ ਪਾਸੇ ਜੇ ਸਕਾਰਾਤਮਕ ਰਵੱਈਏ ਨਾਲ ਵੇਖੀਏ ਤਾਂ ਗੁਰੂ ਸਾਹਿਬ ਦਾ ਇੱਕ ਇੱਕ ਸਿੰਘ 1.25 ਲੱਖ ਦੇ ਬਰਾਬਰ ਹੈ, ਯਾਨੀ ਕਿ ਇੱਥੇ ਜਿੰਨੇ ਵੀ ਸਿੰਘ ਬੈਠੇ ਨੇ ਉਹ 1.25 ਲੱਖ ਦੇ ਬਰਾਬਰ ਨੇ।
ਬਿਲਕੁਲ ਜੀ, ਗੁਰੂ ਆਪ ਸ਼ਕਤੀ ਦਿੰਦਾ, ਆਪ ਬਲ ਦਿੰਦਾ। ਅਸੀਂ ਗੁਰੂ ਦੇ ਆਸਰੇ ਨਾਲ ਬੈਠੇ ਆ ਤੇ ਜੋ ਗੁਰੂ ਉਪਦੇਸ਼ ਦੇ ਰਿਹਾ ਉਹਦੇ ਆਸਰੇ ਨਾਲ ਬੈਠੇ ਆ। ਉਹ ਗੁਰੂ ਆਪੇ ਕਿਰਪਾ ਕਰਦੇ। ਤਦੇ ਨਹੀਂ ਉਠਾ ਤੇ ਉਹਨਾਂ ਨੂੰ ਵੀ ਪਤਾ ਵੀ ਰਾਤ ਨੂੰ ਕਿੰਨੇ ਹੋਣਗੇ, 100, 100, ਸਵਾ 50, 100, 125 ਸਿੱਖ ਹੋਊਗਾ ਰਾਤ ਜਿਹੜਾ ਕੱਢਦਾ, ਦਿਨੇ ਤਾਂ ਚਲੋ ਸੰਗਤ, ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੂੰ ਹੱਥ ਪਾ ਲਿਆ ਤੇ ਬੜਾ ਔਖਾ ਕੰਮ ਹੋਊਗਾ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਚੰਗਾ ਕੀਤਾ ਪ੍ਰਸ਼ਾਸਨ ਨੇ ਜਿਹੜਾ ਉਹ ਉੱਥੇ ਚਲੇ ਗਏ। ਅਸੀਂ ਵੀ ਟਕਰਾਅ ਨਹੀਂ ਚਾਹੁੰਦੇ ਜੀ, ਅਸੀਂ ਵੀ ਨਿਆਂ ਹੀ ਚਾਹੁੰਦੇ ਆ, ਅਸੀਂ ਵੀ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਜਾਂ ਪ੍ਰਸ਼ਾਸਨ ਦਾ ਜਾਂ ਇੱਥੇ ਕਿਸੇ ਨਾਗਰਿਕ ਦਾ ਨੁਕਸਾਨ ਹੋਵੇ। ਇਸ ਕਰਕੇ ਗੁਰੂ ਨੇ ਕਿਰਪਾ ਕੀਤੀ।
ਅਗਲੀ ਸੁਣਵਾਈ ਕਦੋਂ ਹੋਣੀ ਹੈ ਤੇ ਕੌਣ-ਕੌਣ ਜਾਏਗਾ ਮੋਰਚੇ ਵੱਲੋਂ?
ਅਗਲੀ ਅਸੀਂ ਜੀ ਉੱਥੇ ਵਕੀਲ ਵੀ ਕਰਾਂਗੇ ਜੀ। ਅਸੀਂ ਆਪਣਾ ਕੇਸ ਵੀ ਐਨ ਸਹੀ ਢੰਗ ਦੇ ਨਾਲ ਪੱਖ ਨਾਲ ਪੇਸ਼ ਕਰਾਂਗੇ ਕਿ ਅਸੀਂ ਬੈਠੇ ਕਿਉਂ ਆ, ਸਾਡਾ ਕਾਰਨ ਕੀ ਆ, ਆਹ ਸਾਡੀਆਂ ਮੰਗਾਂ ਨੇ, ਉਹ ਤਿਆਰ ਕਰਾਂਗੇ ਕੇਸ। ਵੈਸੇ 12 ਜੁਲਾਈ ਨੂੰ ਆ, ਉਦੋਂ ਪਹਿਲਾਂ ਅਸੀਂ ਕੇਸ ਆਪਣਾ ਪੁੱਟ ਕਰਾਂਗੇ, ਆਪਣੀ ਪਟੀਸ਼ਨ ਪਹਿਲਾਂ ਪਾਵਾਂਗੇ।
ਠੀਕ ਹੈ। ਮੋਰਚੇ ਦੇ ਵਿੱਚੋਂ ਬੇਅਦਬੀ ਦੀ ਘਟਨਾ ਹੋਣ ਦੀ ਖਬਰ ਸਾਹਮਣੇ ਆਈ ਸੀ ਕਿ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕੁਝ ਨੌਜਵਾਨ, ਉਸ ਕੇਸ ਦਾ ਕੀ ਬਣਿਆ?
ਰਾਤ ਦੀ ਗੱਲ ਆ ਜੀ, ਜਾਂ ਕਹਿ ਲਓ ਅੱਜ ਤੜਕੇ ਦੀ ਗੱਲ ਆ। ਅੱਜ ਤੜਕੇ 3 ਵਜੇ ਤਿੰਨ ਬੰਦੇ ਆਏ ਨੇ। ਉਹਨਾਂ ਨੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸਾਈਡ ਦੇ ਉੱਤੇ ਜਿਹੜੀ ਸ਼ੈੱਡ ਦੇ ਉੱਤੇ ਜਿਹੜੀ ਆਪਾਂ ਜਾਲੀ ਲਾਈ ਹੈ, ਉਹਨਾਂ ਨੇ ਜਾਲੀ ਪਾੜੀ ਹੈ। ਉਹਨਾਂ ਨੂੰ ਇਹ ਪਤਾ ਨਹੀਂ ਵੀ ਸਾਡੇ ਜਿਹੜੇ ਬੰਦੇ ਆ ਪਹਿਰੇਦਾਰ ਕਿੱਦਾਂ ਵਾਚ ਕਰਦੇ ਆ, ਆਮ ਪਬਲਿਕ ਨੂੰ ਨਹੀਂ ਬਹੁਤਾ ਪਤਾ ਉਹ ਕਿੱਥੇ ਕਿੱਥੇ ਬੈਠੇ ਆ, ਕਿੱਦਾਂ ਉਹ ਵਾਚ ਕਰਦੇ, ਕਿੱਦਾਂ ਸੀਸੀਟੀਵੀ ਕੈਮਰੇ ਦੇਖ ਰਹੇ, ਕਿੱਦਾਂ ਉਹ ਬਾਹਰ ਸਾਈਡ ਤੋਂ ਚੋਰ ਅੱਖਾਂ ਨਾਲ ਦੇਖ ਰਹੇ। ਉਹਨਾਂ ਨੇ ਉਹਨੂੰ ਇੱਕ ਨੂੰ ਦਬੋਚ ਲਿਆ ਜੀ। ਜਿਹਨੂੰ ਦਬੋਚਿਆ ਉਹਦਾ ਮੁੰਡੇ ਦਾ ਨਾਮ ਸਤਵੰਤ ਸਨ ਆਫ ਹਰਬੰਸ ਹੈ। ਤੇ ਇਹ ਦੁੱਖ ਦੀ ਗੱਲ ਵੀ ਹੈ ਜੀ, ਹਰਬੰਸ ਜਿਹੜਾ ਬੰਦਾ ਉਹ ਆ ਰੋਡੇ ਪਿੰਡ ਹੈ ਉਹਦਾ, ਉਹ ਪਿਛਲੀਆਂ ਸਰਪੰਚੀ ਦੀਆਂ ਇਲੈਕਸ਼ਨਾਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜਿਆ। ਤੇ ਜਿਹੜੇ ਦੋ ਮੁੰਡੇ ਹੋਰ ਨੇ, ਇੱਕ ਸ਼ੇਰਾ ਵਾ, ਉਹ ਨਿਹੰਗ ਬਾਣੇ ਚ ਆ, ਇੱਕ ਹੈਗਾ ਜੀਵਨ ਸਨ ਆਫ ਗੁਰਮੇਲ। ਇਹ ਤਿੰਨੇ ਰੋਡੇ ਪਿੰਡ ਤੋਂ ਨੇ, ਤਿੰਨੇ ਬਾਲਮੀਕ ਸ਼੍ਰੇਣੀ ਦੇ ਨਾਲ ਸੰਬੰਧਿਤ ਨੇ। ਇਹ ਦੁੱਖ ਦੀ ਗੱਲ ਆ ਕਿ ਅੱਗੇ ਕਹਿੰਦੇ ਮੰਦਬੁੱਧੀ, ਇਹ ਤਾਂ ਮੰਦਬੁੱਧੀ ਬੁੱਧੀ ਨੇਗੇ। ਇਹ ਇਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਾਇਆ ਵਾ ਉੱਥੇ ਪਿੰਡ ਰੋਡੇ ਤੋਂ ਵੀ ਇਹ ਤਿੰਨੇ ਕ੍ਰਿਮੀਨਲ ਮਾਈਂਡਡ ਨੇ, ਇਹਨਾਂ ਦੀ ਸੋਚ ਘਟੀਆ ਸੀ। ਅਸੀਂ ਉਹ ਰਾਤੀ ਮੁੰਡੇ ਦੀ ਵੀਡੀਓ ਵੀ ਬਣਾਈਆਂ ਵਾ ਦੋ ਤਿੰਨ, ਉਹਨੇ ਐਨ ਬਿਲਕੁਲ ਜਿਹੜਾ ਫੜ ਹੋਇਆ ਮੰਨਿਆ ਅਸੀਂ ਬੇਅਦਬੀ ਕਰਨ ਆਏ ਸੀ। ਹੁਣ ਉਹਨਾਂ ਨੂੰ ਉਹਨਾਂ ਦੀ ਅਸੀਂ ਮੈਂ ਹੁਣ ਵੀ ਅਸੀਂ ਜਾ ਕੇ ਆਏ ਆ ਸੀਏ ਸਟਾਫ ਜਿੱਥੇ ਉਹਨਾਂ ਨੂੰ ਰੱਖਿਆ ਹੋਇਆ, ਉੱਥੇ ਯੂਟੀ ਤੇ ਜਿਹੜੀ ਪੰਜਾਬ ਆ ਉਹਨਾਂ ਦੇ ਦੋ ਵੱਡੇ ਜਿਹੜੇ ਅਫਸਰ ਵਾ ਉਹ ਇਨਵੈਸਟੀਗੇਸ਼ਨ ਕਰ ਰਹੇ।
ਕਿਸ ਦੀ ਸ਼ਹਿ ਹੇਠ ਆਏ ਸੀ ਬੇਅਦਬੀ ਕਰਨ? ਕਿਸ ਦੀ ਸ਼ਹਿ ਹੇਠ ਬੇਅਦਬੀ ਕਰਨ ਆਏ ਸੀ?
ਹਾਂ, ਉਹ ਹੁਣ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ ਜੀ। ਸਾਨੂੰ ਤੇ ਜਿੰਨਾ ਨਾਵਾਂ ਦਾ ਪਤਾ ਜਾਂ ਅਸੀਂ ਉਹਨੂੰ ਬੰਦੇ ਨੂੰ ਮੁੰਡੇ ਨੂੰ ਮਿਲੇ ਜਾਂ ਰਾਤੀ ਵੀਡੀਓ ਬਣੀ ਹੈ, ਤੇ ਉਹ ਹੁਣ ਇਨਵੈਸਟੀਗੇਸ਼ਨ ਸਾਰਾ ਦੱਸਣਗੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਘੱਟ ਤੋਂ ਘੱਟ ਯੂਏਪੀਏ ਲੱਗਣੀ ਚਾਹੀਦੀ ਹੈ। ਜੇ ਤੁਸੀਂ ਯੂਏਪੀਏ ਨਾ ਲਾਈ, ਅਸੀਂ ਬਹੁਤ ਵੱਡਾ ਪ੍ਰੋਟੈਸਟ ਕਰਾਂਗੇ, ਕਿਉਂਕਿ ਅਰਾਜਕਤਾ ਇਹ ਫੈਲਾਉਂਦੇ ਆ। ਪਰਿਵਾਰ ਸਾਡਾ ਇੱਕ ਜਿਹੜਾ ਪਰਿਵਾਰ ਹੁੰਦੇ ਪਿੰਡਾਂ 'ਚ, ਉਹਨਾਂ 'ਚ ਕੁੜੱਤਣ ਇਹ ਪੈਦਾ ਕਰਦੇ ਆ, ਲੜਾਈ ਝਗੜੇ ਹੁੰਦੇ, ਲੋਕ ਸੜਕਾਂ ਦੇ ਉੱਤਰ ਤੇ ਪ੍ਰੋਟੈਸਟ ਹੁੰਦੇ, ਕਿੰਨੇ ਕਤਲ ਹੁੰਦੇ, ਕੀ ਕੁਝ ਹੁੰਦਾ, ਕੀ ਨੁਕਸਾਨ ਹੁੰਦਾ। ਇਹਨਾਂ ਤੇ ਯੂਏਪੀਏ ਲੱਗਣੀ ਚਾਹੀਦੀ ਆ, ਕਿਉਂਕਿ ਇਹਨਾਂ ਕੋਲ ਹਥਿਆਰ ਵੀ ਫੜ ਹੋਇਆ ਜੀ, ਇੱਕ ਬੰਦੇ ਇਹਨਾਂ ਕੋਲ ਪਿਸਟਲ ਵੀ ਸੀਗਾ ਤੇ ਇਹਨਾਂ ਨੇ ਬਹੁਤ ਵੱਡੀ ਹੋਰ ਵਾਰਦਾਤ ਕਰਨੀ ਸੀ, ਉਹ ਮੰਨੇ ਵੀ ਆ ਮੁੰਡੇ। ਇਹ ਹੁਣ ਇਹ ਕਹਿ ਨਹੀਂ ਸਕਦੇ ਮੰਦਬੁੱਧੀ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਚਾਹੇ ਇਸ ਮੋਰਚੇ 'ਚ ਰਹਿਣ ਵਾਲਾ ਕੋਈ ਬੰਦਾ ਇਨਵੋਲਵ ਹੋਵੇ, ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਛਾਣਨਾ, ਨਹੀਂ ਤੇ ਅਸੀਂ ਤੁਹਾਡਾ ਡਟ ਕੇ ਵਿਰੋਧ ਕਰਾਂਗੇ ਪ੍ਰਸ਼ਾਸਨ ਦਾ, ਪੁਲਿਸ ਦਾ, ਅਫਸਰਾਂ ਦਾ, ਜੇ ਤੁਸੀਂ ਇਹ ਸਾਨੂੰ ਨਿਆਂ ਨਾ ਦਿੱਤਾ। ਇਹ ਸ਼ਾਮ ਤੱਕ ਸਾਨੂੰ ਪਤਾ ਲੱਗਣਾ ਚਾਹੀਦਾ ਇਹਨਾਂ ਦੇ ਪਿੱਛੇ ਸਾਜ਼ਿਸ਼ ਕੌਣ ਸੀ, ਕਿਹੜਾ ਬੰਦਾ ਇਨਵੋਲਵ ਸੀ, ਉਹ ਚਾਹੇ ਕਮੇਟੀ 'ਚੋਂ ਹੋਵੇ ਚਾਹੇ ਕੋਈ ਹੋਰ ਹੋਵੇ, ਉਹ ਸ਼ਾਮ ਤੱਕ ਪਤਾ ਲੱਗ ਜਾਏਗਾ, 1-2 ਘੰਟਿਆਂ ਤੱਕ ਪਤਾ ਲੱਗ ਜਾਏਗਾ।
Pal Singh France ਜੀ, ਇਸ ਤੋਂ ਪਹਿਲਾਂ ਵੀ ਆਪਣੀ ਬੜੀ ਵਾਰ ਗੱਲਬਾਤ ਹੋਈ ਹੈ, ਮੋਰਚੇ ਨੂੰ ਲੈ ਕੇ ਆਪਾਂ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ, ਬੰਦੀ ਸਿੰਘਾਂ ਨੂੰ ਲੈ ਕੇ ਮੈਂ ਕਈ ਤਰ੍ਹਾਂ ਦੇ ਸਵਾਲ ਤੁਹਾਨੂੰ ਕੀਤੇ ਨੇ। ਹਰ ਵਾਰ ਮੈਂ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛਦੀ ਹਾਂ ਤੇ ਅੱਜ ਮੈਂ ਫੇਰ ਪੁੱਛਣ ਜਾ ਰਹੀ ਹਾਂ ਕਿ ਹੁਣ ਤੁਹਾਨੂੰ ਮੋਰਚਾ ਕਿੰਨੀ ਕੁ ਚੜ੍ਹਦੀ ਕਲਾ ਚ ਲੱਗਦਾ ਹੈ?
ਮੈਂ ਤੇ ਜਿੱਦਣ ਦਾ ਸਮਝ ਲਓ ਸੁਰਤ ਸੰਭਾਲੀ ਹੈ, ਮੋਰਚੇ ਨੂੰ ਛੱਡੋ, ਮੈਨੂੰ ਆਪਦਾ ਜੀਵਨ ਚੜ੍ਹਦੀ ਕਲਾ 'ਚ ਲੱਗਾ। ਮੋਰਚਾ ਹੁਣ ਵੀ ਚੜ੍ਹਦੀ ਕਲਾ 'ਚ। ਤੁਸੀਂ ਇਹ ਦੇਖੋ, ਚੜ੍ਹਦੀ ਕਲਾ ਦੀ ਹੋਰ ਨਿਸ਼ਾਨੀ ਕੀ ਹੁੰਦੀ ਆ ਵੀ ਸਰਕਾਰ ਸੁਪਰੀਮ ਕੋਰਟ ਜਾ ਰਹੀ, ਵੀ ਅਸੀਂ ਮੋਰਚਾ ਨਹੀਂ ਚੁਕਾ ਸਕਦੇ। ਇਹ ਤੋਂ ਉੱਤੇ ਚੜ੍ਹਦੀ ਕਲਾ ਹੋ ਸਕਦੀ? ਕਿਹੜੇ ਕੇਸ 'ਚ ਹੁਣ ਤੱਕ ਗਈ ਆ ਸਰਕਾਰ, ਪ੍ਰਸ਼ਾਸਨ ਸੁਪਰੀਮ ਕੋਰਟ ਨੂੰ ਵੀ ਇਹ ਅਸੀਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ? ਅਸੀਂ ਰਾਹ ਰੋਕਿਆ ਹੋਇਆ, ਅਸੀਂ ਸੜਕ ਰੋਕੀ ਹੋਈ ਹੈ। ਉਹ ਇਹ ਸਾਡੇ ਜਾ ਰਹੇ ਆ, ਸਾਡੇ ਹੱਕ 'ਚ ਕਹਿ ਲਓ, ਫਾਇਦੇ 'ਚ ਕਹਿ ਲਓ ਜਾ ਰਹੇ ਆ, ਤੇ ਜਾਂ ਹੋਰ ਇਹ ਤੋਂ ਉੱਤੇ ਚੜ੍ਹਦੀ ਕਲਾ ਕੀ ਹੋ ਸਕਦੀ? ਅਸੀਂ ਆਪਣਾ ਵਕੀਲ ਨਹੀਂ ਕੀਤਾ, 8-10 ਲੱਖ ਵਕੀਲ ਤੇ ਲੱਗਦਾ, ਹੁਣ ਅਸੀਂ ਕਰਾਂਗੇ। ਅਸੀਂ ਕੋਈ ਉੱਥੇ ਕਾਰਵਾਈ ਨਹੀਂ ਪਾਈ, ਇਹ ਤੋਂ ਉੱਤੇ ਚੜ੍ਹਦੀ ਕਲਾ ਕੀ ਹੋ ਸਕਦੀ?
ਬਿਲਕੁਲ।
ਬਾਕੀ ਸਾਰੇ ਲੋਕ ਸੁਣ ਰਹੇ ਨੇ। ਜਦੋਂ ਵੀ ਅਸੀਂ ਕਾਲ ਕਰੀਦੀ, ਇੱਥੇ ਇਕੱਠ ਹੋ ਜਾਂਦਾ ਜੀ। ਲੋਕ ਦੇਖਦੇ ਨੇ, ਚਲੋ ਕੰਮਾਂ ਕਾਰਾਂ 'ਚ ਨੇ, ਜੇ ਗਿਣਤੀ ਥੋੜੀ ਆ ਕੋਈ ਗੱਲ ਨਹੀਂ, ਸਾਨੂੰ ਕੋਈ ਪਰਵਾਹ ਨਹੀਂ।
ਤੁਸੀਂ ਗਿਣਤੀ ਥੋੜੀ ਦੀ ਗੱਲ ਕੀਤੀ ਹੈ।
ਸਾਨੂੰ ਗੁਰੂ ਤੇ ਭਰੋਸਾ ਜੀ। ਬਿਲਕੁਲ ਸਾਨੂੰ ਭਰੋਸਾ ਜੀ।
ਮੈਨੂੰ ਮਸਤਾਨੇ ਫਿਲਮ ਦਾ ਇੱਕ ਡਾਇਲੌਗ ਯਾਦ ਆ ਰਿਹਾ ਹੈ, ਕਹਿੰਦੇ ਕਿ ਇਹ ਤਾਂ ਮੁੱਠੀ ਭਰ ਸਿੰਘ ਨੇ, ਇਹਨਾਂ ਮੁੱਠੀ ਭਰ ਸਿੰਘਾਂ ਨੇ ਪੂਰੇ ਜਿਹੜੀ ਮੁਗਲ ਹਕੂਮਤ ਹੈ ਉਹਨੂੰ ਵਖਤ ਪਾਇਆ ਹੋਇਆ ਹੈ।
ਤੁਸੀਂ ਭੈਣ ਜੀ ਗਰਜਾ ਸਿੰਘ ਬੋਤਾ ਸਿੰਘ ਦਾ ਸੁਣਿਆ? ਦੋ ਹੀ ਸੀਗੇ, ਮਤਲਬ ਹੋਰ ਬੰਦਾ ਤੇ ਨਹੀਂ ਸੀ ਉਹਨਾਂ ਦਾ ਕੋਈ। ਉਹਨਾਂ ਨੂੰ ਇਹ ਵੀ ਪਤਾ ਸੀ ਸ਼ਹੀਦ ਹੋ ਜਾਣਾ। ਜਦੋਂ ਕਿਸੇ ਨੇ ਜਾ ਕੇ ਰਾਹੀ ਨੇ ਦੱਸਿਆ ਵੀ ਸਿੱਖ, ਉਹ ਕਹਿੰਦਾ ਸਿੱਖ ਹੋ ਹੀ ਨਹੀਂ ਸਕਦੇ। ਉਹਨਾਂ ਨੇ ਇੱਕ ਦੱਸਣ ਵੀ ਅਸੀਂ ਸਿੱਖ ਹੈਗੇ ਆ, ਜੀਂਦੇ ਆ, ਉਹਨਾਂ ਨੇ ਨਾਕਾ ਲਾਤਾ, ਉਹ ਟਕਾ ਲਾਤਾ, ਖੋਤਾ ਤੇ ਆਨਾ ਲਾਤਾ, ਗੱਡਾ ਵੀ ਜਿਹੜਾ ਆਵੇ। ਗੱਲ ਤਾਂ ਟਕੇ ਦੀ ਜਾਂ ਆਨੇ ਦੀ ਨਹੀਂ ਸੀ, ਗੱਲ ਇਹ ਸੀ ਵੀ ਮੈਸੇਜ ਆਵੇ। ਉੱਥੇ 200-300 ਉਹਨਾਂ ਨੇ ਫੌਜ ਬੰਦੇ ਭੇਜਤੇ। ਉਹਨਾਂ ਨੇ ਇਹ ਇੱਥੇ ਇਹ ਗਿਣਤੀ ਦਾ ਕੰਮ ਨਹੀਂਗਾ। ਆਪਾਂ ਸਾਰੀ ਪੁਰਾਣੀ ਹਿਸਟਰੀ ਪਹਿਲੇ, ਚਮਕੌਰ ਦੀ ਗੜ੍ਹੀ ਚ ਕਿੰਨੇ ਸਿੰਘ ਸੀ? ਲੱਖਾਂ ਫੌਜ ਸੀ। ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਪਾਸ ਕੀ ਸੀ? ਨਾ ਫੌਜ, ਨਾ ਹਥਿਆਰ, ਨਾ ਪੈਸਾ। ਤਿੰਨਾਂ ਚੀਜ਼ਾਂ ਤੋਂ ਬਿਨਾਂ ਜੰਗ ਨਹੀਂ ਜਿੱਤੀ।
ਘੋੜੇ ਦੀਆਂ ਕਾਠੀਆਂ ਤੇ ਬਹਿ ਕੇ ਜੰਗਾਂ
ਜੰਗ ਜਿੱਤਣ ਲਈ ਸਵੈ ਮਾਣ ਤੇ ਅਣਖ ਚਾਹੀਦਾ। ਜੇ ਸਿੱਖ ਚ ਸਵੈ ਮਾਣ ਤੇ ਅਣਖ ਆ ਲੀਡਰ ਚ, ਉਹ ਕਦੀ ਹਾਰ ਖਾ ਹੀ ਨਹੀਂ ਸਕਦਾ। ਜਿਹਦੇ ਚ ਬਣਨ ਦੀ ਲਾਲਸਾ, ਮੈਨੂੰ ਕੋਈ ਜਥੇਦਾਰ ਕਵੇ, ਪ੍ਰਧਾਨ ਕਵੇ, ਸਰਪੰਚ ਕਵੇ, ਭਾਈ ਸਾਹਿਬ ਕਹਿਣ, ਜਾਂ ਜਿਹਨੂੰ ਮਰਨ ਦੀ ਚਿੰਤਾ ਜਾਂ ਜੇਲ੍ਹ ਜਾਣ ਦੀ ਚਿੰਤਾ, ਉਹ ਬੰਦਾ ਕਦੀ ਵੀ ਅਗਵਾਈ ਨਹੀਂ ਕਰ ਸਕਦਾ। ਸਾਨੂੰ ਉਸ ਗੁਰੂ ਦੇ ਉੱਤੇ ਵਿਸ਼ਵਾਸ ਆ, ਸਾਡੇ ਅੰਦਰੋਂ ਇਹ ਡਰ ਨਿਕਲਿਆ ਹੋਇਆ ਵੀ ਜੇ ਅਸੀਂ ਤਾਂ ਕਹਿੰਦੇ ਆ ਜੋ ਸਾਡਾ ਕਛਹਿਰਾ ਪਰਨਾ ਕੋ ਨਾ ਲਿਜਾਊ ਕਿੱਥੇ ਜਾਣਾ। ਸਾਨੂੰ ਗੁਰੂ ਤੇ ਵਿਸ਼ਵਾਸ ਆ, ਗੁਰੂ ਸਾਡੀ ਬਾਂਹ ਪਕੜੇਗਾ। ਤੇ ਹਰ ਰੋਜ਼ ਸ਼ਾਮ ਨੂੰ ਇੱਥੇ ਕਥਾ ਕੀਰਤਨ ਹੁੰਦਾ, ਸਵੇਰੇ ਗੁਰਬਾਣੀ ਪੜ੍ਹੀ ਜਾਂਦੀ ਹੈ। ਇਹ ਜੰਗਲ ਬੀਆਬਾਨ ਆ, ਸਾਰੀ ਉਜਾੜ ਆ। ਇੱਥੇ ਜ਼ਰੂਰ ਕੋਈ ਚੰਗੇ ਸ਼ਹੀਦਾਂ ਦਾ ਖੂਨ ਡੁੱਲਿਆ ਇਸ ਧਰਤੀ ਤੇ। ਕੋਈ ਚੱਪੜ ਚਿੜੀ ਦਾ ਜਿਹੜਾ ਮੈਦਾਨ ਆ, ਅਸਲੀ ਜੰਗ ਦਾ ਮੈਦਾਨ ਇੱਥੋਂ ਸ਼ੁਰੂ ਹੁੰਦਾ। ਸ਼ਹੀਦ ਸਿੰਘ ਹੋਏ ਨੇ, ਲਾਗੇ ਗੁਰਦੁਆਰਾ ਸ਼ਹੀਦ ਸੋਹਾਣਾ ਸਾਹਿਬ ਆ, ਹਨਾ। ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਆ ਵੀ ਇਹਦੂੰ ਉੱਤੇ ਜਿੱਤ ਕੀ ਹੋ ਸਕਦੀ? ਇਹਦੂੰ ਉੱਤੇ ਜਿੱਤ ਕੀ? ਕੋਈ ਇੱਕ ਪਾਰਟੀ ਦਿਖਾ ਦੇਵੇ, ਇੱਕ ਸੰਸਥਾ ਕੋਈ ਦਿਖਾ ਦੇਵੇ ਜਿਹੜੀ ਇਹ ਚੰਡੀਗੜ੍ਹ ਦਾ ਰਸਤਾ ਰੋਕ ਸਕੇ। ਇੱਕ ਸੰਸਥਾ ਦਿਖਾ ਦੇਵੇ ਜਿਹੜੀ ਲੱਖ ਸਵਾ ਲੱਖ ਦਾ ਇਕੱਠ ਕਰ ਚੁੱਕੀ ਹੈ। ਅਕਸਰ ਗੁਰੂ ਦੀ ਕੋਈ ਬਖਸ਼ਿਸ਼ ਹੀ ਆ, ਕੋਈ ਸਾਡੇ ਤੇ ਰਹਿਮਤ ਹੀ ਆ, ਤੇ ਸਾਡੇ ਉਧਰੋਂ ਡਰ ਚੱਕ ਹੋਇਆ ਹੋਇਆ ਤੇ ਅਸੀਂ ਪ੍ਰਸ਼ਾਸਨ ਵੀ ਸਾਡੇ ਸਾਹਮਣੇ ਇਹ ਗੱਲ ਕਰਨ ਨੂੰ ਤਿਆਰ ਨਹੀਂ ਵੀ ਜ਼ਬਰਦਸਤੀ ਮੋਰਚਾ ਚੁਕਾਇਆ ਜਾਵੇ। ਤੇ ਇਹ ਜਿੱਤ ਆ ਕਿ ਹੋਰ ਕੀ ਹੈ? ਇਹ ਚੜ੍ਹਦੀ ਕਲਾ ਕਹੋਗੇ ਕਿ ਨਹੀਂ?
ਬਿਲਕੁਲ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ
ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਟੀਮ।
ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਜਿਹਦੇ ਵਿੱਚ ਅਸੀਂ Pal Singh France ਜੀ ਦੇ ਨਾਲ ਮੋਰਚੇ ਨੂੰ ਲੈ ਕੇ ਗੱਲਬਾਤ ਕੀਤੀ ਔਰ ਖਾਸ ਤੌਰ ਤੇ ਦੇਸ਼ ਦੀ ਸੁਪਰੀਮ ਕੋਰਟ ਨੇ ਵੀ ਇਸ ਮੋਰਚੇ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.